ਹਾਂਜੀ ਕੁੜੀਓ, ਅੱਜ ਆਪਾਂ ਬਣਾਏ ਸੀਗੇ ਗੁੜ ਵਾਲੇ ਮਖਾਣੇ, ਜਿਹੜੇ ਕਿ ਜਿਨ੍ਹਾਂ ਦੇ ਵਿੱਚ ਕਿ ਕੈਲਸ਼ੀਅਮ ਬਹੁਤ ਭਰਪੂਰ ਮਾਤਰਾ 'ਚ ਹੁੰਦੀ ਹੈ, ਜਿਹੜੀ ਕਿ ਆਪਣੀ ਸਿਹਤ ਨੂੰ ਤੰਦਰੁਸਤ ਰੱਖਦੀ ਹੈ, ਆਪਣੀ ਸਕਿਨ ਨੂੰ ਵੀ ਵਧੀਆ ਰੱਖਦੀ ਹੈ ਤੇ ਆਪਣੇ ਜੋੜਾਂ ਨੂੰ ਵੀ ਨਹੀਂ ਦੁਖਣ ਦਿੰਦੀ, ਹੈ ਨਾ, ਜੋੜ ਕਮਜ਼ੋਰ ਨਹੀਂ ਹੋਣ ਦਿੰਦੀ। ਭਾਈ ਇਹ ਬਣਾਏ ਸੀ, ਇਹ ਤੁਸੀਂ ਵੀ ਬਣਾ ਕੇ ਰੱਖਿਆ ਕਰੋ, ਬੱਚਿਆਂ ਨੂੰ ਖਵਾਇਆ ਕਰੋ, ਵੀਰਾਂ ਨੂੰ ਖਵਾਇਆ ਕਰੋ। ਬਜ਼ੁਰਗ ਜਿਨ੍ਹਾਂ ਦੇ ਦੰਦ ਹੈ ਨਹੀਂ ਭਾਈ, ਉਹਨਾਂ ਦੇ ਖਾਣ ਵਾਲੀ ਤਾਂ ਇਹ ਚੀਜ਼ ਨਹੀਂ ਹੁੰਦੀ, ਉਹਨਾਂ ਨੂੰ ਰਾਇਤਾ ਪਾ ਕੇ ਦੇ ਦਿਆ ਕਰੋ ਫੁੱਲ ਮਖਾਣਿਆਂ ਦਾ। ਗੁੜ ਵਾਲੇ ਮਖਾਣੇ ਥੋੜ੍ਹੇ ਜਿਹੇ ਖਾਣੇ ਔਖੇ ਹੋ ਜਾਂਦੇ ਨੇ, ਰਾਇਤਾ ਬਣਾਤਾ, ਖੀਰ ਬਣਾ ਕੇ ਦੇਤੀ, ਹੈ ਨਾ, ਸਲਾਦ ਬਣਾ ਕੇ ਦੇਤਾ, ਸਲਾਦ 'ਚ ਪਾਤੇ ਉਹਦੇ, ਚਾਟ ਬਣਾ ਕੇ ਦੇਤੀ ਇਹਦੇ ਵਿੱਚ, ਜਾਣੀ ਕਿ ਇਸ ਤਰੀਕੇ ਨਾਲ ਇਹ ਖਾਧੇ ਜਾਂਦੇ, ਜਿਹੜੇ ਕਿ ਆਪਣੇ ਸਰੀਰ ਨੂੰ ਬਹੁਤ ਤੰਦਰੁਸਤ ਦਿੰਦੇ ਆ। ਮੈਂ ਰੋਜ਼ ਤੁਹਾਨੂੰ ਕਹਿਣੀ ਹੁੰਦੀ ਹਾਂ ਵੀ ਇੱਕ ਮੁੱਠੀ ਅਗਰ ਤੁਸੀਂ ਫੁੱਲ ਮਖਾਣੇ ਖਾਂਦੇ ਹੋ ਨਾ, ਤੇ ਤੁਹਾਡਾ ਸਰੀਰ ਬੇਟਾ ਬਹੁਤ ਤੰਦਰੁਸਤ ਰਹਿੰਦਾ ਹੈਗਾ। ਤੇ ਕੁੜੀਓ ਬਣਾਇਆ ਕਰੋ ਤੇ ਘਰੇ ਭਾਈ ਵੀਰਾਂ ਨੂੰ ਵੀ ਖਵਾਇਆ ਕਰੋ ਤੇ ਆਪ ਵੀ ਖਾਇਆ ਕਰੋ, ਬੱਚਿਆਂ ਨੂੰ ਵੀ ਖਵਾਇਆ ਕਰੋ। ਆਹ ਦੇਖੋ ਤੁਸੀਂ, ਆਪਾਂ ਲਏ ਸੀਗੇ ਫੁੱਲ ਮਖਾਣੇ, ਇੱਕ ਮਰਤਬਾਨ ਜਾਂ ਕੱਚ ਦਾ ਮੇਰੇ ਕੋਲ ਉਹ ਭਰਿਆ ਸੀ ਲਿਫਾਫਾ ਜਿਹਾ, 200 ਗ੍ਰਾਮ ਸੀਗੇ ਸ਼ਾਇਦ ਉਹਦੇ ਵਿੱਚ, ਕਿਉਂਕਿ ਹਲਕੇ ਵਾਲੇ ਹੁੰਦੇ ਆ ਨਾ ਇਹ 200 ਗ੍ਰਾਮ ਹੀ ਵਾਹਵਾ ਸਾਰੇ ਹੋ ਜਾਂਦੇ ਨੇ। ਤੇ ਮੈਂ ਕੀ ਕੀਤਾ ਇਹਦੇ ਵਾਸਤੇ, ਮੈਂ ਅੱਧਾ ਕੁ ਕਿੱਲੋ ਗੁੜ ਲਿਆ ਤੇ ਉਹਦੀ ਬਣਾ ਲਈ ਚਾਸ। ਚਾਸ ਬਣਾਉਂਦੇ ਮੈਂ ਦਿਖਾਏ ਨਹੀਂ, ਮੈਂ ਭੁੱਲ ਗਈ, ਮੇਰੇ ਯਾਦ ਮਗਰੋਂ ਆਇਆ, ਮੈਂ ਕਿਹਾ ਲੈ ਕੁੜੀਆਂ ਨੂੰ ਦਿਖਾ ਦਿੰਦੀ ਮੈਂ, ਹਨਾ। ਪਰ ਮੇਰੀ ਵੀਡੀਓ ਇੱਕ ਪਾਈ ਵੀ ਹੈ ਫੁੱਲ ਮਖਾਣੇ ਬਣਾਉਂਦੀ ਦੀ, ਤੇ ਉਹਦਾ ਲਿੰਕ ਮੈਂ ਪਾ ਦੂੰਗੀ ਤੁਹਾਨੂੰ ਇਹਦੇ ਵਿੱਚ, ਉਹ ਪੂਰੀ ਵੀਡੀਓ, ਫੁੱਲ ਵੀਡੀਓ, ਜੇ ਤੁਸੀਂ ਪਹਿਲਾਂ ਬਣਦੇ ਦੇਖਣੇ ਹੋਏ ਤਾਂ ਤੁਸੀਂ ਉਹ ਵੀ ਦੇਖ ਲਿਓ, ਹਨਾ। ਆਹ ਇੱਕ ਬਣਾਤੀਆਂ ਭਾਈ ਮੱਠੀਆਂ ਜਿਹੀਆਂ, ਮੈਂ ਇਹ ਜਵਾਕਾਂ ਵਾਸਤੇ ਬਣਾ ਲੈਂਦੀ ਹੁੰਦੀ ਹਾਂ ਜਦੋਂ ਨਿਆਣੇ ਆਉਂਦੇ ਹੁੰਦੇ ਨੇ। ਆਹ ਮੱਠੀਆਂ ਜਿਹੀਆਂ ਨੇ ਤੇ ਦੇਖਣ 'ਚ ਤਾਂ ਐਂ ਲੱਗਦਾ ਜਿਵੇਂ ਪੀੜ ਜਿਹਾ ਹੁੰਦਾ ਦੰਦਾਂ ਦਾ, ਹਨਾ, ਉਹ ਬਣਾਉਂਦੇ ਹੁੰਦੇ ਨੇ ਮੁੱਲ ਜੇ ਦਾ ਜਿਹੜਾ, ਉਵੇਂ ਤੇ ਗੱਲ ਕਰ ਇਹ ਬਣਦੀਆਂ ਮੱਠੀਆਂ ਨੇ ਤੇ ਇਹ ਜਵਾਕਾਂ ਦੇ ਖਾਣ ਨੂੰ ਬਹੁਤ ਵਧੀਆ ਹੁੰਦੀਆਂ ਨੇ। ਦੇਸੀ ਘਿਓ 'ਚ ਹੀ ਇਹਨਾਂ ਨੂੰ ਬਣਾਉਣੀ ਹੁੰਦੀ ਹਾਂ ਮੈਂ ਤੇ ਇਹ ਜਵਾਕ ਖਾਂਦੇ ਬੜੇ ਚਾਅ ਨਾਲ ਨੇ। ਅਨਮੋਲ ਹੋਰੀ, ਅਰਮਾਨ, ਮੰਨਤ ਆਉਂਦੇ ਨੇ ਨਾ, ਤੇ ਆਹ ਦੇਖੋ ਅਨਮੋਲ ਤਾਂ ਆਇਆ ਖੜਾ ਤੇ ਹੁਣ ਇਹਨੂੰ ਆਏਂ ਹੋਇਆ ਪਿਆ ਵੀ ਇਹਦੇ ਦੋ ਟੰਗਾਂ ਜਿਹੀਆਂ ਹੈਗੀਆਂ ਤੇ ਹੁਣ ਮੈਂ ਇਹਨੂੰ ਖਾਵਾਂ ਕਿਹੜੇ ਪਾਸਿਓਂ। ਇਹ ਵਿਚਾਰਾ ਕਈ ਵਾਰੀ ਕਨਫਿਊਜ਼ ਹੋ ਜਾਂਦਾ ਹੈਗਾ। ਹੁਣ ਕਹਿੰਦਾ ਮੰਮਾ ਇਹ ਦੋ ਨੇ, ਇਹਨੂੰ ਕਿਹੜੇ ਪਾਸਿਓਂ ਸ਼ੁਰੂ ਕਰਾਂ? ਮੈਂ ਕਿਹਾ ਭਾਈ ਜਿੱਧਰੋਂ ਤੇਰਾ ਜੀਅ ਕਰਦਾ ਤੂੰ ਸ਼ੁਰੂ ਕਰ ਲਾ, ਹਨਾ, ਤੇਰੀ ਮਰਜ਼ੀ ਹੈ। ਮੇਰੇ ਆਖੇ ਤੋਂ ਤਾਂ ਤੂੰ ਕਦੋਂ ਸ਼ੁਰੂ ਕਰਨ ਲੱਗਿਆ ਦੱਸ ਜੋ ਦੀ। ਤੁਹਾਨੂੰ ਕਹਿੰਦਾ ਵੀ ਖਾ ਲਓ ਤੁਸੀਂ, ਲੈ ਖਵਾਉਂਦਾ ਤੁਹਾਨੂੰ, ਹਨਾ, ਚੱਲ ਤੂੰ ਖਾ ਲਾ ਭਾਈ, ਤੂੰ ਖਾ ਲਾ ਅਨਮੋਲ। ਆਹ ਦੇਖੋ ਜੀ, ਹੁਣ ਇਹਨੇ ਅਨਮੋਲ ਨੇ ਲੈਣਾ ਖਾ ਇਹਨੂੰ। ਇਹ ਵਿਚਾਰ 'ਚ ਹੀ ਬੈਠਾ ਸੀ ਵੀ ਕਦੋਂ ਇਹਦੇ ਦੰਦੀ ਵੱਢਾਂ ਤੇ ਕਦੋਂ ਇਹ ਕੋਸਾ ਕੋਸਾ ਮੈਂ ਖਾਵਾਂ। ਆਹ ਦੇਖੋ ਜੀ, ਜੇ ਇਹ ਬਾਹਲਾ ਚਿਰ ਪਏ ਰਹਿਣ ਨਾ ਗੁੜ ਚੋਂ ਕੱਢ ਕੇ ਤੇ ਜੁੜ ਜਾਂਦੇ ਨੇ। ਇਹਨਾਂ 'ਚ ਆਕੜ ਹੈਗੀ ਬਹੁਤ ਜ਼ਿਆਦਾ, ਇਹਨਾਂ ਦਾ ਇਹ ਨਹੀਂ ਪਤਾ ਵੀ ਇਹਨਾਂ ਨੇ ਕਦੋਂ ਆਕੜ ਜਾਣਾ ਤੇ ਕਦੋਂ ਇਹਨਾਂ ਨੇ ਇਕੱਠ ਕਰ ਲੈਣਾ ਆਪਦਾ ਤੇ ਕਦੋਂ ਇਹਨਾਂ ਨੇ ਏਕਤਾ ਕਰ ਲੈਣੀ ਹੈ ਵੀ ਆਪਾਂ ਖਿੱਲਰਨਾ ਨਹੀਂ ਹੁਣ ਤੇ ਆਪਾਂ ਇਹਨਾਂ ਨੂੰ ਇਕੱਠੇ ਨਹੀਂ ਰਹਿਣ ਦੇਣਾ। ਪਤਾ ਕੀ ਹੈ, ਇਕੱਠੇ ਰਹਿ ਕੇ ਤਾਂ ਫਿਰ ਆਪਦਾ ਝੁੰਡ ਬਣਾ ਲੈਂਦੇ ਨੇ ਤੇ ਆਪਾਂ ਇਹਨਾਂ ਨੂੰ ਕਰ ਦੇਣਾ ਅੱਡੋ ਅੱਡ। ਆਪਣੇ ਛੋਟੀ ਆਈ ਹੋਈ ਸੀ ਬੇਟੀ ਤੇ ਉਹਨੂੰ ਮੈਂ ਕਿਹਾ ਕਾਕੂ ਨੂੰ, ਮੈਂ ਕਿਹਾ ਲੱਗ ਕੁੜੇ ਮਾੜਾ ਜਿਹਾ ਇਹਨਾਂ ਨੂੰ ਖਿਲਾਰ, ਤੂੰ ਖਿਲਾਰ ਦੇ ਫਟਾਫਟ ਤੇ ਆਪਾਂ ਇਹਨੂੰ ਉਹ ਕਰ ਦਈਏ। ਉਹਨੂੰ ਵੀ ਲਾਲਚ ਹੁੰਦਾ ਵੀ ਚੱਲ ਮਾਂ ਕੋਲੇ ਆਈ ਆ ਤੇ ਕੋਈ ਚੀਜ਼ ਬਣਾ ਕੇ ਮੈਂ ਵੀ ਰੱਖ ਜਾ ਤੇ ਨਾਲੇ ਲੈ ਵੀ ਜਾਵਾਂ। ਲਾਲਚ ਤਾਂ ਲਿਜਾਣ ਦਾ ਹੁੰਦਾ, ਤੈਨੂੰ ਸਹੀ ਗੱਲ ਦੱਸਾਂ ਕੁੜੀਓ।
ਐਂ ਹੁੰਦਾ ਵੀ ਮਾਂ ਬਣਾਊਗੀ ਤਾਂ ਹੁਣ ਵਿੱਚੋਂ ਆਪਾਂ ਵੀ ਡੱਬਾ ਭਰ ਲਾਂਗੇ, ਹਨਾ। ਤੇ ਮੇਰੀ ਕੀ ਆਦਤ ਆ, ਮੈਂ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਰੱਖਦੀ ਹੁੰਦੀ ਹਾਂ। ਇਹਦੇ ਨਾਲ ਰੋਟੀ ਰੂਟੀ ਬੜੀ ਛੇਤੀ ਹਾਜ਼ਮ ਹੁੰਦੀ ਹੈ। ਦੋ ਚਾਰ ਪੀਸ ਜੇ ਕੱਢ ਲਓ, ਖਾ ਲਓ। ਮੈਂ ਤਾਂ ਰੱਖਦੀ ਹੁੰਦੀ ਹਾਂ ਬੈੱਡ ਤੇ ਸਿਰਹਾਣੇ ਹੀ, ਤੇ ਕੋਲੇ ਹੁੰਦੀ ਹੈ ਮੇਰੇ ਪਾਣੀ ਦੀ ਬੋਤਲ। ਜਦੋਂ ਮੈਨੂੰ ਭੁੱਖ ਤੇਜ਼ ਹੀ ਲੱਗਦੀ ਹੈ ਤੇ ਆਪਾਂ ਦੋ ਕੁ ਪੀਸ ਕੱਢੇ, ਖਾਧੇ ਤੇ ਉੱਤੋਂ ਦੀ ਪੀਤਾ ਪਾਣੀ। ਰਾਤ ਨੂੰ ਨੀਂਦ ਨਹੀਂ ਆਉਂਦੀ ਕਈ ਵਾਰੀ ਤੇ ਉਦੋਂ ਲੱਗ ਜਾਈਦਾ ਹੈਗਾ ਇਹ ਖਾਣ ਪੀਣ, ਹਨਾ। ਤੇ ਵਧੀਆ ਚੀਜ਼ ਹੈ, ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਵੀ ਅਗਰ ਬਣਾ ਕੇ ਇਸ ਤਰ੍ਹਾਂ ਖਾਂਦੇ ਹੋ ਤਾਂ ਸਰੀਰ ਤੰਦਰੁਸਤ ਰਹਿੰਦਾ, ਵਾਲ ਠੀਕ ਰਹਿੰਦੇ ਨੇ, ਚਮਕ ਦਮਕ ਬਣੀ ਰਹਿੰਦੀ ਹੈ, ਨਹੁੰ ਠੀਕ ਰਹਿੰਦੇ ਨੇ ਇਹਦੇ ਨਾਲ। ਠੀਕ ਹੈ ਜੀ। ਆਹ ਲਓ ਜੀ, ਆਪਾਂ ਭਰ ਲਿਆ ਡੋਂਗਾ ਆਪਦਾ ਤੇ ਆਹ ਦੇਖੋ ਕਿੰਨੇ ਸੋਹਣੇ ਬਣੇ ਨੇ ਕਰੜੇ ਕਰੜੇ ਜੇ, ਹਨਾ। ਤੇ ਹੁਣ ਇਹਨਾਂ ਨੂੰ ਅੱਡੋ ਅੱਡ ਕਰਤਾ ਆਪਾਂ, ਹੁਣ ਆਪਾਂ ਨੂੰ ਕੋਈ ਫਿਕਰ ਨਹੀਂ। ਇਹਨਾਂ ਨੂੰ ਆਪਾਂ ਹਵਾ 'ਚ ਰੱਖਣਾ ਥੋੜਾ ਚਿਰ, ਹਵਾ 'ਚ ਰੱਖ ਕੇ ਤੇ ਉਸ ਤੋਂ ਬਾਅਦ ਆਪਾਂ ਲੈ ਲੈਣਾ ਜੀ ਆਪਣਾ ਮਰਤਮਾਨ, ਇਹਦੇ ਵਿੱਚ ਪਾ ਦੇਣੇ ਨੇ ਆਪਾਂ। ਇਹ ਆਪਾਂ ਮਰਤਮਾਨ 'ਚੋਂ ਖਾਲੀ ਕੀਤਾ ਸੀ, ਭਰਿਆ ਮਰਤਮਾਨ ਕੱਢਿਆ ਸੀਗਾ ਜੀ। ਆਪਾਂ ਕੜਾਹੀ ਦੇ ਵਿੱਚ ਪਾਇਆ, ਗੁੜ ਦੇ ਵਿੱਚ ਕੁਛ ਨਾਲ ਰਲ ਗਿਆ ਗੁੜ, ਤੇ ਮੈਨੂੰ ਲੱਗਦਾ ਇਹ ਵਧਣਗੇ ਹੁਣ। ਆਹ ਲਓ ਜੀ, ਇੰਨੇ ਵੱਧ ਗਏ ਤੇ ਆਪਣਾ ਮਰਤਮਾਨ ਕਰਤਾ ਆਪਾਂ ਬੰਦ। ਤੇ ਮੇਰੀ ਵੀਡੀਓ ਭਾਈ ਤੁਹਾਨੂੰ ਕਿਵੇਂ ਲੱਗੀ? ਚੰਗੀ ਲੱਗੀ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਲਿਖ ਦਿਆ ਕਰੋ ਤੇ ਮੈਨੂੰ ਐਂ ਵੀ ਦੱਸ ਦਿਆ ਕਰੋ ਕੁੜੀਓ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖੀ ਜਾਂਦੇ ਹੋ ਤੁਸੀਂ। ਉਹ ਜਿਹੜੇ ਬਚ ਗਏ ਆਪਾਂ ਕੌਲੀਆਂ 'ਚ ਲੈਂਦੇ ਹਾਂ ਪਾ ਤੇ ਵੰਡ ਲੈਂਦੇ ਹਾਂ ਤੇ ਆਹ ਰੱਖ ਦਿੰਦੇ ਹਾਂ ਡੱਬਾ, ਇਹ ਖਾਵਾਂਗੇ ਹੌਲੀ ਹੌਲੀ ਨਜ਼ਾਰਿਆਂ ਨਾਲ। ਤੇ ਆਓ ਭਾਈ ਤੁਸੀਂ ਵੀ ਛਕੋ ਤੇ ਕਦੇ ਆਇਓ ਆਂਟੀ ਦੇ ਘਰੇ, ਹਨਾ। ਮੋਸਟ welcome ਆ ਸਾਰਿਆਂ ਦਾ ਜੀ। ਠੀਕ ਹੈ ਜੀ, ਓਕੇ ਜੀ।